ਪਰਮ ਸਨਮਾਨਯੋਗ ਚਵਰ ਛਤਰ ਤਖਤ ਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਭਾਏਮਾਨ ਸਤਸੰਗੀ ਜਨੋਂ, ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਰਹਿਮਤ ਹੋਈ ਹੈ ਜੋ ਆਪ ਜੀ ਕਾਫੀ ਲੰਬੇ ਸਮੇਂ ਤੋਂ ਲੜੀਵਾਰ ਕਥਾ ਦਾ ਸ਼ਰਵਣ ਕਰਕੇ ਆਨੰਦ ਮਾਣ ਰਹੇ ਹੋ ਅਤੇ ਜੀਹਤੋਂ ਸਿੱਖਣ ਨੂੰ ਇਹ ਮਿਲਿਆ ਹੈ ਕਿ ਗੁਰੂ ਨਾਨਕ ਦੇਵ ਮਹਾਰਾਜ ਜੀ ਜਿੱਥੇ ਜਗਤ ਦੀ ਕਲਿਆਣ ਵਾਸਤੇ ਚਾਰ ਉਦਾਸੀਆਂ ਕਰ ਰਹੇ ਨੇ, ਉੱਥੇ ਆਪਣੇ ਨਾਲ ਦੋ ਸਾਥੀ, ਦੋ ਮਿੱਤਰ, ਇੱਕ ਮਰਾਸੀਆਂ ਦਾ ਪੁੱਤਰ ਭਾਈ ਮਰਦਾਨਾ ਜੀ ਅਤੇ ਨਾਲ ਭਾਈ ਬਾਲਾ ਜੀ, ਦੋਨੇ ਸਾਥੀਆਂ ਨੂੰ ਨਾਲ ਲੈ ਕੇ ਚੱਲੇ ਹੋਏ ਨੇ। ਚਾਰ ਉਦਾਸੀਆਂ ਦੇ ਚੱਲਦੇ ਸਮੇਂ ਸਿੱਧਾਂ ਨਾਲ ਗੋਸ਼ਟ ਜੋ ਚੱਲ ਰਹੀ ਹੈ, ਆਪ ਜੀ ਨੇ ਜਪਜੀ ਸਾਹਿਬ ਦੀ ਕਥਾ ਸ਼ਰਵਣ ਕੀਤੀ ਹੈ, ਸਤਿਗੁਰਾਂ ਨੇ ਮਹਾਨ ਬਖਸ਼ਿਸ਼ ਕੀਤੀ ਹੈ, ਕਿਉਂਕਿ ਅੱਜ ਦਾ ਜੋ ਅਜੋਕਾ ਸਮਾਂ ਹੈ, ਅੱਜ ਦੇ ਸਮੇਂ ਵਿੱਚ ਆਪਾਂ ਦੇਖਦੇ ਹਾਂ ਕਿ ਯਾਰ ਵੀ ਉਹਨੂੰ ਬਣਾਇਆ ਜਾਂਦਾ ਜਿਹਦੇ ਕੋਲੇ ਚਾਰ ਛਿੱਲੜ ਹੋਣ, ਚਾਰ ਰੁਪਈਏ ਹੋਣ। ਜਿਹੜਾ ਘਰੋਂ ਗਰੀਬ ਹੁੰਦਾ, ਕੋਈ ਪਹਿਨਣ ਲਈ ਵਸਤਰ ਨਹੀਂ ਹੁੰਦੇ ਚੰਗੇ ਸੋਹਣੇ, ਰਹਿਣ ਲਈ ਮਕਾਨ ਨਹੀਂ ਹੁੰਦਾ, ਉਹਨੂੰ ਫਿਰ ਰਿਸ਼ਤੇਦਾਰ, ਭੈਣ ਭਰਾ ਸਭ ਬੁਲਾਉਣੋਂ ਹਟ ਜਾਂਦੇ ਨੇ, ਸਭ ਪਾਸਾ ਵੱਟਣ ਲੱਗ ਜਾਂਦੇ ਨੇ। ਇੱਕ ਯਾਰੀ ਸੀ ਭਗਵਾਨ ਕ੍ਰਿਸ਼ਨ ਜੀ ਦੀ ਸੁਦਾਮੇ ਦੇ ਨਾਲ। ਸੁਦਾਮਾ ਗੋਕਲ ਦੇ ਵਿੱਚ ਰਹਿੰਦੇ, ਸੁਦਾਮਾ ਜੀ ਆਪਣੀ ਧਰਮ ਸੁਪਤਨੀ ਨੂੰ ਕਹਿ ਰਹੇ ਨੇ ਕਿ ਭਗਵਾਨ ਕ੍ਰਿਸ਼ਨ ਜੀ ਮੇਰੇ ਬਚਪਨ ਦੇ ਯਾਰ ਨੇ। ਸੁਦਾਮੇ ਦੀ ਘਰਵਾਲੀ ਕਹਿੰਦੀ, ਦਵਾਰਕਾ ਦਾ ਰਾਜਪਾਲ ਤੇਰਾ ਯਾਰ ਕਿਵੇਂ ਹੋ ਸਕਦਾ ਹੈ? ਆਪਾਂ ਤਾਂ ਘਰੋਂ ਬਹੁਤ ਗਰੀਬ ਹਾਂ, ਇੱਕ ਸਮੇਂ ਦਾ ਭੋਜਨ ਛਕਣ ਨੂੰ ਮਿਲ ਜਾਂਦਾ ਹੈ, ਜੇ ਸ਼ਾਮ ਨੂੰ ਛਕ ਲਿਆ ਸੁਬਾਹ ਦਾ ਪਤਾ ਨਹੀਂ ਕਿ ਪ੍ਰਸਾਦਾ ਮਿਲਣਾ ਹੈ ਜਾਂ ਨਹੀਂ ਮਿਲਣਾ। ਜੇ ਸੁਬਾਹ ਖਾ ਲਿਆ ਤਾਂ ਸ਼ਾਮ ਦਾ ਪਤਾ ਨਹੀਂ ਕਿ ਆਪਾਂ ਨੂੰ ਅਨਾਜ ਅਨਾਜ ਨਸੀਬ ਹੋਣਾ ਹੈ ਜਾਂ ਨਹੀਂ ਹੋਣਾ। ਸੁਦਾਮਾ ਬੜੇ ਪ੍ਰੇਮ ਦੇ ਨਾਲ ਕਹਿ ਰਿਹਾ ਹੈ ਕਿ ਮੇਰਾ ਉਹ ਬਚਪਨ ਦਾ ਯਾਰ ਹੈ, ਅਸੀਂ ਇਕੱਠੇ ਖੇਡਦੇ ਰਹੇ ਆ, ਗੋਕਲ ਦੇ ਵਿੱਚ ਅਸੀਂ ਇਕੱਠਿਆਂ ਨੇ ਬਹੁਤ ਸਮਾਂ ਬਤੀਤ ਕੀਤਾ ਹੈ। ਸੁਦਾਮੇ ਦੀ ਘਰਵਾਲੀ ਕਹਿੰਦੀ, ਜੇ ਦਵਾਰਕਾ ਦਾ ਰਾਜਾ ਤੇਰਾ ਮਿੱਤਰ ਹੈ, ਤੇਰਾ ਯਾਰ ਹੈ, ਉਹਨੂੰ ਇਹ ਕਹਿ ਕਿ ਸਾਡੇ ਘਰ ਦੀ ਗਰੀਬੀ ਚੱਕ ਦੇ, ਕਿਉਂਕਿ ਸਾਡੇ ਕੋਲੇ ਤਾਂ ਨਾ ਵਸਤਰ ਪਹਿਨਣ ਲਈ ਪੈਸੇ ਨੇਗੇ, ਜਿਹੇ ਜਿਹੇ ਫਟੇ ਪੁਰਾਣੇ ਟਾਕੀਆਂ ਵਾਲੇ ਵਸਤਰ ਅਸੀਂ ਪਾਉਂਦੇ ਆ, ਉਹਨਾਂ ਨਾਲ ਅਸੀਂ ਆਪਣਾ ਗੁਜ਼ਾਰਾ ਕਰਦੇ ਹਾਂ, ਤੇ ਨਾ ਕੋਈ ਅਸੀਂ ਚੱਜ ਦਾ ਕਦੇ ਚੱਪਲ ਜੋੜਾ ਪਾਇਆ ਹੈ, ਅਤੇ ਜਿੱਦਾਂ ਦਾ ਸਾਨੂੰ ਰੁੱਖਾ ਮਿੱਸਾ ਮਿਲ ਜਾਂਦਾ ਹੈ ਅਸੀਂ ਉੱਦਾਂ ਦਾ ਹੀ ਛਕ ਲੈਂਦੇ ਹਾਂ। ਸੁਦਾਮੇ ਦੀ ਘਰਵਾਲੀ ਸੁਦਾਮੇ ਨੂੰ ਕਹਿੰਦੀ, ਤੁਸੀਂ ਜਾਓ, ਜਾ ਕੇ ਕ੍ਰਿਸ਼ਨ ਜੀ ਨੂੰ ਮਿਲੋ ਤੇ ਕ੍ਰਿਸ਼ਨ ਜੀ ਤੋਂ ਕੁਛ ਨਾ ਕੁਛ ਜੇ ਤੁਹਾਡਾ ਯਾਰ ਹੈ ਉਹਨੂੰ ਪੁਕਾਰ ਕਰੋ, ਜਾ ਕੇ ਕਹੋ ਕਿ ਮੇਰੇ ਘਰ ਵਿੱਚ ਗਰੀਬੀ ਹੈ, ਗਰੀਬੀ ਹਟਾ ਦੇਵੇ। ਸੁਦਾਮਾ ਕਹਿੰਦਾ, ਭਗਵਾਨ ਨੇ ਮੈਂ ਇਸ ਤਰ੍ਹਾਂ ਕਿੱਦਾਂ ਕਹਿ ਸਕਦਾਗਾ? ਜਦੋਂ ਨਾ ਹਟੀ, ਕਹਿਣ ਲੱਗਿਆ, ਚਲੋ ਮੈਂ ਜਾਣਾ ਕ੍ਰਿਸ਼ਨ ਜੀ ਕੋਲ ਨੂੰ ਮਿਲਣਾ। ਤੇ ਜਾਣ ਲੱਗੇ। ਹੁਣ ਪਹਿਲਾਂ ਸਮਾਂ ਇਹੋ ਜਿਹਾ ਹੁੰਦਾ ਸੀ ਕਿ ਜਦੋਂ ਕਿਸੇ ਸਾਧੂ ਮਹਾਤਮਾ ਨੂੰ ਜਾਂ ਕਿਸੇ ਨੂੰ ਵੀ ਮਿਲਣ ਜਾਣਾ ਤਾਂ ਕੁਛ ਨਾ ਕੁਛ ਭੇਟਾ ਲੈ ਕੇ ਜਾਣੀ ਪੈਂਦੀ ਸੀ।
ਸੁਦਾਮੇ ਦੇ ਘਰ ਦੇ ਵਿੱਚ ਅੱਤ ਦੀ ਗਰੀਬੀ ਹੈ ਤੇ ਸੁਦਾਮਾ ਆਪਣੀ ਘਰਵਾਲੀ ਨੂੰ ਕਹਿੰਦਾ ਕਹਿੰਦਾ ਭਗਵਾਨ ਨੇ ਕੁਛ ਨਾ ਕੁਛ ਰਸਦ ਵਗੈਰਾ ਤਾਂ ਦੇ, ਮੈਂ ਜਾਊਂਗਾ ਮਿਲਣ ਦਵਾਰਕਾ ਦਾ ਰਾਜੇ ਨੂੰ, ਭਗਵਾਨ ਕ੍ਰਿਸ਼ਨ ਜੀ ਨੂੰ। ਤਾਂ ਸੁਦਾਮੇ ਦੀ ਘਰਵਾਲੀ ਨੇ ਘਰੇ ਟੁੱਟੇ ਹੋਏ ਚੌਲ ਪਏ ਸੀ, ਉਹ ਚੌਲ ਫੜਾ ਦਿੱਤੇ ਸੁਦਾਮੇ ਨੂੰ। ਸੁਦਾਮਾ ਕਹਿੰਦਾ ਕੀ ਹੈ ਇਸ ਗਰਡੀ ਵਿੱਚ? ਤਾਂ ਸੁਦਾਮੇ ਦੀ ਘਰਵਾਲੀ ਕਹਿੰਦੀ ਕਿ ਇਹਦੇ ਵਿੱਚ ਟੁੱਟੇ ਹੋਏ ਚੌਲ ਜੋ ਪਏ ਸੀਗੇ ਘਰੇ ਉਹ ਨੇ, ਇਹ ਤੂੰ ਭਗਵਾਨ ਕ੍ਰਿਸ਼ਨ ਜੀ ਨੂੰ ਦੇ ਆਈ ਦੇ, ਤੇਰੀ ਭੇਟਾ ਸਤਿਕਾਰ ਕਰ ਲੈਣਗੇ। ਸੁਦਾਮਾ ਚੱਲ ਪਿਆ ਘਰੋਂ, ਇੱਕ ਪੱਲੂ ਦੇ ਨਾਲ, ਸਾਫੇ ਦੇ ਲੜ ਦੇ ਨਾਲ ਉਹਨੇ ਚੌਲ ਬੰਨੇ ਹੋਏ ਨੇ, ਮੋਢੇ ਦੇ ਉੱਤੇ ਰੱਖੇ ਹੋਏ ਨੇ, ਪੈਰੋਂ ਨੰਗਾ ਹੈ, ਜਿਹੜਾ ਤਨ ਦਾ ਵਸਤਰ ਹੈ, ਕੱਪੜੇ ਨੇ ਉਹ ਵੀ ਫਟੇ ਹੋਏ ਨੇ, ਪੈਰਾਂ ਦੇ ਵਿੱਚ ਜੋੜਾ ਨਹੀਂ, ਸਿਰ ਤੇ ਬੋਦੀ ਹੈ, ਜੋ ਹਿੰਦੂ ਧਰਮ ਦੇ ਅਨੁਸਾਰ ਪੰਡਤ ਰੱਖਦੇ ਨੇ, ਉਹ ਬੋਦੀ ਇਹਦੇ ਰੱਖੀ ਹੋਈ ਹੈ ਸੁਦਾਮੇ ਦੇ। ਤੇ ਜਦੋਂ ਇਹ ਦਵਾਰਕਾ ਗਿਆ, ਜਾ ਕੇ ਇਹਨੇ ਦੇਖਿਆ ਕਿ ਬਹੁਤ ਵੱਡਾ ਰਾਜ ਮਹਿਲ ਹੈ ਭਗਵਾਨ ਕ੍ਰਿਸ਼ਨ ਜੀ ਦਾ। ਜਾ ਕੇ ਦਵਾਰਪਾਲਾਂ ਨੂੰ ਕਹਿੰਦਾ ਹੈ ਕਿ ਮੈਂ ਭਗਵਾਨ ਕ੍ਰਿਸ਼ਨ ਜੀ ਨੂੰ ਮਿਲਣਾ ਹੈ। ਉਹ ਦਵਾਰਪਾਲ ਇਹਦੇ ਵੱਲ ਦੇਖ ਕੇ ਹੈਰਾਨ ਹੋ ਗਏ, ਕਹਿੰਦੇ ਉਹ ਰਾਜਾ ਭਗਵਾਨ ਕ੍ਰਿਸ਼ਨ ਜੀ ਦਵਾਰਕਾ ਦਾ, ਉਹਨੂੰ ਵੱਡੇ ਵੱਡੇ ਰਾਜੇ ਮਿਲਣ ਵਾਸਤੇ ਆਉਂਦੇ ਨੇ ਤੇ ਉਹ ਤੈਨੂੰ ਕਿਉਂ ਮਿਲੇਗਾ? ਹੁਣ ਇੱਥੇ ਸੋਚਣ ਵਾਲੀ ਗੱਲ ਹੈ, ਜੇ ਕਿਤੇ ਅੱਜ ਦੁਨਿਆਵੀ ਤੌਰ ਤੇ ਕਿਸੇ ਨੂੰ ਵੀ ਛੋਟਾ ਮੋਟਾ ਅਹੁਦਾ ਮਿਲ ਜਾਵੇ ਨਾ, ਤਾਂ ਉਹ ਆਪਣੀ ਔਕਾਤ ਭੁੱਲ ਜਾਂਦਾ ਹੈ, ਆਪਣੇ ਯਾਰ ਬੇਲੀਆਂ ਨੂੰ ਭੁੱਲ ਜਾਂਦਾ ਹੈ। ਤੇ ਭਗਵਾਨ ਕ੍ਰਿਸ਼ਨ ਜੀ ਦਾ ਐਸਾ ਪ੍ਰੇਮ, ਜਦੋਂ ਸੁਦਾਮੇ ਨੇ ਕਿਹਾ ਕਿ ਜਾ ਕੇ ਤੁਸੀਂ ਕਹੋ ਕਿ ਮੈਂ ਮਿਲਣਾ ਹੈ, ਉਹ ਕਹਿੰਦੇ ਯਾਰ ਤੂੰ ਕੀ ਮੂਰਖਪਣਾ ਕਰ ਰਿਹਾ ਹੈ, ਤੈਨੂੰ ਕਿਸ ਤਰ੍ਹਾਂ ਭਗਵਾਨ ਕ੍ਰਿਸ਼ਨ ਜੀ ਮਿਲ ਜਾਣਗੇ, ਉਹ ਰਾਜਾ ਦੇ ਰਾਜੇ ਨੇ। ਜਦੋਂ ਨਾ ਹਟਿਆ, ਖੜਿਆ ਰਿਹਾ ਸੁਬਾਹ ਤੋਂ ਲੈ ਕੇ ਸ਼ਾਮ ਤੱਕ, ਦਵਾਰਪਾਲਾਂ ਨੂੰ ਬੇਨਤੀ ਕਰਦਾ ਹੈ। ਉਹ ਦਵਾਰਪਾਲ ਆਪਸ ਵਿੱਚ ਵਿਚਾਰ ਲਾ ਕੇ ਕਰਨ, ਕਹਿੰਦੇ ਆਪਾਂ ਇੱਕ ਵਾਰੀ ਇਹਦਾ ਸੁਨੇਹਾ ਲਾ ਦਿੰਦੇ ਆ, ਕਹਿ ਕੇ ਦੇਖ ਲੈਂਦੇ ਆ, ਜੇ ਭਗਵਾਨ ਕ੍ਰਿਸ਼ਨ ਜੀ ਇਹਨੂੰ ਮਿਲ ਲੈਣਗੇ। ਸੁਦਾਮੇ ਨੂੰ ਪੁੱਛਿਆ, ਕਹਿੰਦੇ ਅਸੀਂ ਤੇਰਾ ਸੁਨੇਹਾ ਲਾ ਦਿੰਦੇ ਆ ਕ੍ਰਿਸ਼ਨ ਨੂੰ ਜਾ ਕੇ, ਤੂੰ ਕਹਿਣਾ ਕੀ ਚਾਹੁੰਦਾ ਹੈ, ਅਸੀਂ ਉਹੀ ਸੁਨੇਹਾ ਲਾ ਦਾਂਗੇ ਤੇਰਾ, ਤੂੰ ਸਾਨੂੰ ਦੱਸ ਦੇ ਵੀ ਅਸੀਂ ਜਾ ਕੇ ਕੀ ਕਹੀਏ। ਸੁਦਾਮਾ ਜੀ ਕਹਿ ਰਹੇ ਨੇ, ਕਹਿੰਦੇ ਤੁਸੀਂ ਜਾ ਕੇ ਕ੍ਰਿਸ਼ਨ ਜੀ ਨੂੰ ਇਹ ਗੱਲ ਕਹਿ ਦਿਓ ਕਿ ਤੇਰਾ ਬਚਪਨ ਦਾ ਯਾਰ ਸੁਦਾਮਾ ਤੈਨੂੰ ਮਿਲਣ ਆਇਆ ਹੈ। ਦਵਾਰਪਾਲ ਅੰਦਰ ਗਿਆ, ਦਰਬਾਰ ਸਜਿਆ ਹੋਇਆ ਹੈ, ਰਾਜੇ ਵਜ਼ੀਰ ਅੰਦਰ ਬੈਠੇ ਨੇ। ਅਤੇ ਜਦੋਂ ਜਾ ਕੇ ਦਵਾਰਪਾਲ ਨੇ ਬੇਨਤੀ ਕੀਤੀ, ਕਹਿੰਦਾ ਭਗਵਾਨ ਜੀ ਤੁਹਾਨੂੰ ਇੱਕ ਬੰਦਾ ਮਿਲਣ ਆਇਆ ਹੈ। ਭਗਵਾਨ ਕ੍ਰਿਸ਼ਨ ਜੀ ਕਹਿੰਦੇ ਕਿਹੋ ਜਿਹਾ ਹੈ? ਕਹਿੰਦੇ ਉਹਦੇ ਪਾਟੇ ਹੋਏ ਫਟੇ ਹੋਏ ਕੱਪੜੇ ਪਾਏ ਹੋਏ ਨੇ, ਪੈਰੋਂ ਨੰਗਾ ਹੈ, ਹੱਥ ਵਿੱਚ ਸੋਟੀ ਫੜੀ ਹੋਈ ਹੈ, ਸਿਰ ਤੇ ਬੋਦੀ ਹੈ। ਭਗਵਾਨ ਕ੍ਰਿਸ਼ਨ ਜੀ ਕਹਿੰਦੇ ਦੁਬਾਰੇ ਫੇਰ ਦੱਸ ਕੌਣ ਆਇਆ? ਕਹਿੰਦਾ ਭਗਵਾਨ ਜੀ ਉਹਦੇ ਫਟੇ ਹੋਏ ਕੱਪੜੇ ਨੇ, ਨਾ ਪੈਰਾਂ 'ਚ ਜੋੜਾ ਹੈ, ਸਿਰ ਤੇ ਬੋਦੀ ਹੈ, ਹੱਥ ਵਿੱਚ ਸੋਟੀ ਫੜੀ ਹੋਈ ਹੈ। ਉਹ ਕਹਿ ਰਿਹਾ ਹੈ ਕਿ ਮੈਂ ਮਿੱਤਰ ਹਾਂ ਪੁਰਾਣਾ ਬਚਪਨ ਦਾ ਭਗਵਾਨ ਕ੍ਰਿਸ਼ਨ ਜੀ ਦਾ, ਤਾਂ ਭਗਵਾਨ ਜੀ ਨੂੰ ਮਿਲਣਾ ਹੈ। ਭਗਵਾਨ ਕ੍ਰਿਸ਼ਨ ਜੀ ਆਪਣੇ ਤਖਤ ਤੋਂ ਖੜੇ ਹੋ ਗਏ, ਖੜੇ ਹੋਏ ਹੱਥ ਜੋੜ ਕੇ ਕਹਿੰਦੇ ਆ ਦਵਾਰਪਾਲ ਨੂੰ ਕਿ ਸਾਨੂੰ ਉਹਦਾ ਨਾਮ ਤਾਂ ਦੱਸ ਦੇ, ਉਹਨੇ ਤੈਨੂੰ ਨਾਮ ਨਹੀਂ ਦੱਸਿਆ ਕਿ ਕੌਣ ਹੈ ਮੇਰਾ ਬਚਪਨ ਦਾ ਯਾਰ। ਜਦੋਂ ਦਵਾਰਪਾਲ ਨੇ ਇਹ ਗੱਲ ਕਹੀ ਕਿ ਗੋਕੁਲ ਤੋਂ ਤੁਹਾਡਾ ਬਚਪਨ ਦਾ ਯਾਰ ਸੁਦਾਮਾ ਆਇਆ ਹੈ, ਭਗਵਾਨ ਕ੍ਰਿਸ਼ਨ ਜੀ ਭਰੇ ਪੰਡਾਲ ਦੇ ਵਿੱਚੋਂ ਨਾ ਤਾਂ ਪੈਰਾਂ ਦੇ ਵਿੱਚ ਜੋੜਾ ਪਾਇਆ, ਸਿਰ ਤੇ ਮੁਕਟ ਸਜਿਆ ਹੋਇਆ ਹੈ, ਇਸੇ ਤਰ੍ਹਾਂ ਹੀ ਨੰਗੇ ਪੈਰੀ ਅੰਦਰੋਂ ਭੱਜ ਲਏ।
ਭੱਜ ਲਏ। ਜਦੋਂ ਆ ਕੇ ਦਵਾਰਪਾਲਾਂ ਨੂੰ ਪੁੱਛਿਆ ਗੇਟ ਤੇ ਖੜਿਆਂ ਨੂੰ ਕਿ ਕਿੱਥੇ ਹੈ ਸੁਦਾਮਾ, ਮੈਨੂੰ ਮਿਲਣ ਲਈ ਆਇਆ ਸੀ। ਤਾਂ ਦਵਾਰਪਾਲ ਕਹਿੰਦੇ ਜੀ ਉਰਾਂ ਪਰਾਂ ਕਿਤੇ ਵਗ ਗਿਆ ਹੋਊਗਾ, ਸਵੇਰੇ ਤੋਂ ਲੈ ਕੇ ਤਾਂ ਉਰੀ ਖੜਿਆ ਸੀ ਲਾਈਨ ਦੇ ਵਿੱਚ। ਤੇ ਸੁਦਾਮੇ ਦੇ ਮਨ ਵਿੱਚ ਇਹ ਖਿਆਲ ਸੀ ਕਿ ਅੰਦਰ ਦਵਾਰਪਾਲ ਮੇਰਾ ਸੁਨੇਹਾ ਲੈ ਕੇ ਗਿਆ ਹੈ, ਕਿਤੇ ਭਗਵਾਨ ਕ੍ਰਿਸ਼ਨ ਜੀ ਇਹ ਨਾ ਕਹਿ ਦੇਣ ਕਿ ਮੈਂ ਤਾਂ ਇਹਨੂੰ ਜਾਣਦਾ ਹੀ ਨਹੀਂ। ਉਹਦੇ ਮਨ ਵਿੱਚ ਸ਼ੰਕਾ ਸੀ। ਭਗਵਾਨ ਕ੍ਰਿਸ਼ਨ ਜੀ ਦਵਾਰਪਾਲਾਂ ਨੂੰ ਪੁੱਛਦੇ ਆ ਕਿ ਕਿੱਧਰ ਨੂੰ ਗਿਆ ਹੈ, ਉਹ ਦੱਸ ਰਹੇ ਨੇ। ਤੇ ਭਗਵਾਨ ਕ੍ਰਿਸ਼ਨ ਜੀ ਦਵਾਰਕਾ ਦੀ ਗਲੀਆਂ ਦੇ ਵਿੱਚ ਭੱਜੇ ਜਾ ਰਹੇ ਨੇ। ਪਿੱਛੇ ਵਜ਼ੀਰ ਹੱਥਾਂ ਵਿੱਚ ਜੋੜੇ ਫੜੇ ਹੋਏ ਨੇ, ਮਗਰ ਦੌੜੇ ਜਾ ਰਹੇ ਨੇ। ਭਗਵਾਨ ਕ੍ਰਿਸ਼ਨ ਜੀ ਨੇ ਜਦੋਂ ਦੇਖਿਆ ਸੁਦਾਮਾ, ਤੇ ਸੁਦਾਮੇ ਨੂੰ ਆਵਾਜ਼ ਦਿੱਤੀ, ਕਹਿੰਦੇ ਸੁਦਾਮਿਆ ਰੁਕ ਜਾ। ਤਾਂ ਸੁਦਾਮਾ ਰੁਕਿਆ ਤੇ ਉਹਦੇ ਪਿੱਛੇ ਦੇਖਿਆ ਭਗਵਾਨ ਕ੍ਰਿਸ਼ਨ ਜੀ ਆ ਰਹੇ। ਸਿਰ ਤੇ ਮੁਕਟ ਸਜਿਆ ਹੋਇਆ ਹੈ, ਰਾਜੇ ਮਹਾਰਾਜਿਆਂ ਵਾਲੇ ਵਸਤਰ ਪਾਏ ਹੋਏ ਨੇ, ਪੈਰੋਂ ਨੰਗੇ, ਤੇ ਪਿੱਛੇ ਅਹਿਲਕਾਰ ਵਜ਼ੀਰ ਜੋ ਉਹ ਜੋੜੇ ਲੈ ਕੇ ਹੱਥ ਵਿੱਚ ਪਿੱਛੇ ਭੱਜੇ ਆ ਰਹੇ ਨੇ। ਜਿਹੜਾ ਭਗਵਾਨ ਕ੍ਰਿਸ਼ਨ ਜੀ ਘੋੜਿਆਂ ਤੇ ਸਵਾਰ ਹੋ ਕੇ ਆਪਣੇ ਸਿਪਾਹੀਆਂ ਦੇ ਨਾਲ ਆਪਣੇ ਦਰਬਾਰ ਦੇ ਵਿੱਚੋਂ ਨਿਕਲਦੇ ਹੁੰਦੇ ਸੀ, ਤੇ ਅੱਜ ਨੰਗੇ ਪੈਰੀ ਦਵਾਰਕਾ ਦੀਆਂ ਗਲੀਆਂ ਵਿੱਚ ਭੱਜੇ ਜਾ ਰਹੇ ਨੇ। ਅੱਜ ਦਵਾਰਕਾ ਦੀਆਂ ਗਲੀਆਂ ਵਿੱਚ ਭੱਜੇ ਜਾ ਰਹੇ ਨੇ। ਲੋਕ ਦੇਖ ਕੇ ਹੈਰਾਨ ਹੋ ਗਏ ਕਿ ਐਡਾ ਵੱਡਾ ਰਾਜਾ ਇੱਕ ਗਰੀਬ ਦੇ ਨਾਲ ਜਾਰੀ। ਭਗਵਾਨ ਕ੍ਰਿਸ਼ਨ ਜੀ ਨੇ ਜਾ ਕੇ ਸੁਦਾਮੇ ਦੇ ਪਰਕਰਮਾ ਕਰੀਆਂ। ਪਰਕਰਮਾ ਕਰਕੇ ਜਦੋਂ ਮੰਤਰੀ ਲੈ ਕੇ ਜੋੜੇ ਆਇਆ, ਕਹਿਣ ਲੱਗੇ ਭਗਵਾਨ ਜੀ ਜੋੜੇ ਪਾਓ। ਤਾਂ ਭਗਵਾਨ ਕ੍ਰਿਸ਼ਨ ਜੀ ਨੇ ਜੋੜੇ ਆਪ ਨਹੀਂ ਪਾਏ, ਆਪਣੇ ਯਾਰ ਸੁਦਾਮੇ ਦੇ ਪੈਰਾਂ 'ਚ ਪਵਾਏ। ਜੋੜੇ ਪਵਾ ਕੇ ਬਾਹਾਂ ਖਿਲਾਰ ਕੇ ਕਹਿੰਦੇ ਨੇ ਸੁਦਾਮਿਆ ਆ ਜਾ ਯਾਰ, ਗਲੇ ਲੱਗ ਜਾ, ਬਹੁਤ ਸਮਾਂ ਤੋਂ ਉਡੀਕ ਕਰਵਾਈ ਹੈ, ਮੈਂ ਵੀ ਤੈਨੂੰ ਉਡੀਕ ਰਿਹਾ ਸੀ ਕਿ ਤੂੰ ਕਦੋਂ ਆਵੇਂ, ਕਦੋਂ ਆ ਕੇ ਮੈਨੂੰ ਮਿਲੇ।
ਅਤੇ ਫੜ ਕੇ ਬਾਂਹ ਤੋਂ ਸੁਦਾਮੇ ਨੂੰ ਨਾਲ ਲੈ ਕੇ ਤੁਰ ਪਏ ਭਰੇ ਦਰਬਾਰ ਦੇ ਵਿੱਚ। ਜਿਹੜੇ ਤਖਤ ਤੇ ਭਗਵਾਨ ਕ੍ਰਿਸ਼ਨ ਜੀ ਆਪ ਬਹਿੰਦੇ ਨੇ, ਉਸ ਤਖਤ ਤੇ ਅੱਜ ਸੁਦਾਮੇ ਨੂੰ ਬਿਠਾਇਆ ਹੈ। ਅਤੇ ਬਚਨ ਕਰ ਰਹੇ ਨੇ, ਕਹਿੰਦੇ ਜਦੋਂ ਕੋਈ ਵੀ ਰਿਸ਼ਤੇਦਾਰ, ਭੈਣ ਭਰਾ, ਯਾਰ ਮਿੱਤਰ ਕਿਸੇ ਨੂੰ ਮਿਲਣ ਲਈ ਆਉਂਦਾ ਹੈ ਤਾਂ ਉਹ ਕਮ ਸੇ ਕਮ ਦੋ ਚਾਰ ਰਾਤਾਂ ਤਾਂ ਲਾ ਕੇ ਜਾਂਦਾ ਹੈ। ਤੂੰ ਕਮਾਲ ਕਰਤੀ, ਤੂੰ ਮੈਨੂੰ ਆਵਾਜ਼ ਦੇ ਕੇ ਬਿਨਾਂ ਮਿਲਿਆ ਹੀ ਚੱਲਿਆ ਹੈ। ਭਗਵਾਨ ਕ੍ਰਿਸ਼ਨ ਜੀ ਨੇ ਪਰਾਤ ਮੰਗਾਈ, ਪਾਣੀ ਮੰਗਾਇਆ ਅਤੇ ਭਗਵਾਨ ਕ੍ਰਿਸ਼ਨ ਜੀ ਨੇ ਆਪ ਸੁਦਾਮੇ ਦੇ ਚਰਨ ਧੋਤੇ। ਚਰਨ ਧੋ ਕੇ ਜਿਹੜਾ ਉਹ ਜਲ ਸੀਗਾ, ਪਾਣੀ ਸੀ, ਉਹ ਡੋਲਿਆ ਨਹੀਂ, ਉਹਨੂੰ ਅੰਮ੍ਰਿਤ ਸਮਝ ਕੇ ਆਪ ਭਗਵਾਨ ਕ੍ਰਿਸ਼ਨ ਜੀ ਨੇ ਉਹ ਪੀਤਾ। ਤੇ ਮੈਨੂੰ ਖਿਮਾ ਕਰਿਓ, ਅੱਜ ਦਾ ਜਿਹੜਾ ਸਮਾਂ ਹੈ, ਅੱਜ ਕਿਸੇ ਨੂੰ ਕੋਈ ਅਹੁਦਾ ਮਿਲ ਜਾਵੇ, ਉਹ ਆਪਣੇ ਪੁਰਾਣੇ ਬਚਪਨ ਦੇ ਯਾਰਾਂ ਨੂੰ ਭੁੱਲ ਜਾਂਦਾ ਹੈ, ਉਹ ਆਪਣੀ ਔਕਾਤ ਭੁੱਲ ਜਾਂਦਾ ਹੈ। ਤੇ ਯਾਰੀ ਜੇ ਦੇਖਣੀ ਹੈ ਤਾਂ ਭਗਵਾਨ ਕ੍ਰਿਸ਼ਨ ਜੀ ਦੀ, ਸੁਦਾਮੇ ਦੀ ਅਤੇ ਗੁਰੂ ਨਾਨਕ ਦੇਵ ਜੀ ਅਤੇ ਭਾਈ ਮਰਦਾਨੇ ਦੀ। ਜੇ ਯਾਰੀ ਦੇਖਣੀ ਹੈ ਤਾਂ ਇਹੋ ਜਿਹੇ ਰਾਜਿਆਂ ਦੀ ਦੇਖੋ, ਇਹੋ ਜਿਹੇ ਫਕੀਰਾਂ ਦੀ ਦੇਖੋ ਕਿ ਜਿਨ੍ਹਾਂ ਨੇ ਯਾਰੀ ਵੀ ਨਿਭਾਈ ਤੇ ਆਪਣਾ ਕਿਰਦਾਰ ਵੀ ਨਿਭਾਇਆ। ਤੇ ਜਦੋਂ ਸੁਦਾਮੇ ਨੂੰ ਤਖਤ ਤੇ ਬਿਠਾਇਆ ਤੇ ਉਹਨੂੰ ਸੋਨੇ ਦੀਆਂ ਮੋਹਰਾਂ ਦਿੱਤੀਆਂ ਅਤੇ ਸੁਦਾਮਾ ਜੀ ਚੌਲ ਲੈ ਕੇ ਆਏ ਸੀ ਟੁੱਟੇ ਹੋਏ ਬੰਨੇ ਹੋਏ ਜੋ ਸਾਫੇ ਦੇ ਲੜ ਦੇ ਨਾਲ, ਪੱਲੂ ਦੇ ਨਾਲ। ਉਹ ਭਗਵਾਨ ਕ੍ਰਿਸ਼ਨ ਜੀ ਨੂੰ ਕਹਿੰਦੇ ਨੇ, ਕਹਿੰਦੇ ਮੇਰੇ ਘਰ ਵਿੱਚ ਗਰੀਬੀ ਬਹੁਤ ਸੀ ਤੇ ਮੈਂ ਤੁਹਾਡੇ ਲਈ ਹੋਰ ਤਾਂ ਕੁਛ ਨਹੀਂ ਲੈ ਕੇ ਆ ਸਕਿਆ, ਇੱਕ ਗਰੀਬ ਦੇ ਆ ਚੌਲ ਨੇ, ਇਹ ਸਵੀਕਾਰ ਕਰ ਲਿਓ। ਭਗਵਾਨ ਕ੍ਰਿਸ਼ਨ ਜੀ ਨੇ ਚੌਲ ਫੜੇ ਅਤੇ ਉਹ ਚੌਲ ਛਕੇ ਅਤੇ ਸੰਗਤਾਂ ਨੂੰ ਛਕਾਏ।
ਤੇ ਇਹੋ ਜਿਹੀ ਯਾਰੀ ਕਿ ਉਹਦੀ ਗਰੀਬੀ ਵੀ ਦੂਰ ਕਰ ਦਿੱਤੀ। ਹੰਕਾਰ ਨਹੀਂ ਕੀਤਾ ਕਿ ਮੈਂ ਰਾਜਾ ਗਾ, ਮੈਂ ਤਖਤ ਤੇ ਬੈਠਿਆ, ਇਹ ਗਰੀਬ ਹੈ, ਇਹ ਹੰਕਾਰ ਨਹੀਂ ਕੀਤਾ। ਹਉਮੈ ਦੀਰਘ ਰੋਗ ਹੈ, ਦਾਰੂ ਭੀ ਇਸ ਮਾਹੇ, ਕਿਰਪਾ ਕਰੇ ਜੇ ਆਪਣੀ। ਜੇ ਉਸ ਪ੍ਰਮਾਤਮਾ ਦੀ ਕਿਰਪਾ ਦ੍ਰਿਸ਼ਟੀ ਹੋ ਜਾਵੇ ਤਾਂ ਜਿਹੜਾ ਹਉਮੈ ਦਾ ਰੋਗ ਹੈ, ਹੰਕਾਰ ਅਸੀਂ ਚੱਕੀ ਫਿਰਦੇ ਆਂ ਕਿ ਮੇਰੇ ਵਰਗਾ ਕੋਈ ਦੂਜਾ ਹੈ ਨਹੀਂ, ਮੇਰੇ ਕੋਲ ਐਨਾ ਧਨ ਦੌਲਤ ਹੈ ਕਿ ਇਹ ਗਰੀਬ ਬੰਦਾ ਹੈ, ਇਹ ਹੰਕਾਰ ਹੈ, ਹਉਮੈ ਬੋਲਦੀ ਹੈ। ਅੱਜ ਜੇ ਤੁਹਾਡੀ ਜੇਬ ਦੇ ਵਿੱਚ ਪੈਸੇ ਨੇ ਤਾਂ ਤੁਹਾਡੇ ਰਿਸ਼ਤੇਦਾਰ, ਭੈਣ ਭਾਈ, ਸਾਕ ਸੰਬੰਧੀ ਹੈਗੇ ਆ। ਜਿਸ ਦਿਨ ਤੁਹਾਡੇ ਕੋਲੇ ਗਰੀਬੀ ਆ ਗਈ, ਉਸ ਦਿਨ ਤੁਹਾਡੇ ਤੋਂ ਤੁਹਾਡੇ ਭੈਣ ਭਰਾ, ਰਿਸ਼ਤੇਦਾਰ, ਸਾਕ ਸੰਬੰਧੀ ਸਾਰੇ ਮੂੰਹ ਮੋੜ ਜਾਂਦੇ ਨੇ। ਪਰ ਇੱਕ ਅਕਾਲ ਪੁਰਖ ਵਾਹਿਗੁਰੂ ਹੈ ਜੋ ਹਰ ਇੱਕ ਦੇ ਨਾਲ ਦੁੱਖ ਸੁੱਖ ਦੇ ਵਿੱਚ ਹਾਜ਼ਰ ਹੁੰਦਾ ਹੈ, ਜੋ ਹਰ ਇੱਕ ਦੇ ਨਾਲ ਦੁੱਖ ਸੁੱਖ ਦਾ ਸਾਂਝਾ ਹੈ। ਗਰੀਬੀ ਆ ਗਈ ਤਾਂ ਵੀ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਚੇਤੇ ਕਰੋ, ਉਹਨੇ ਤੁਹਾਡਾ ਸਾਥ ਨਹੀਂ ਛੱਡਣਾ, ਇਹ ਦੁਨੀਆ ਨੇ ਤੁਹਾਡਾ ਸਾਥ ਛੱਡ ਦੇਣਾ ਹੈ। ਜੇ ਪ੍ਰੇਮ ਕਰਨਾ ਹੈ ਤਾਂ ਇੱਕ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਕਰੋ, ਜਿਹਨੇ ਤੁਹਾਡੇ ਤੋਂ ਕਦੇ ਵੀ ਮੁਖ ਨਹੀਂ ਮੋੜਨਾ, ਕਦੇ ਵੀ ਤੁਹਾਡੇ ਇਹ ਨਹੀਂ ਦੇਖਣਾ ਕਿ ਤੁਹਾਡੇ ਵਸਤਰ ਕਿਹੋ ਜਿਹੇ ਪਾਏ ਨੇ, ਕਿਉਂਕਿ ਗੁਰੂ ਘਰ ਦਾ ਉਪਦੇਸ਼ ਹੈ, ਦਸਵੇਂ ਪਾਤਸ਼ਾਹ ਜੀ ਦੀ ਬਾਣੀ ਹੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਿਹਨੇ ਅੰਦਰੋਂ ਭਿੱਜ ਕੇ ਪ੍ਰੇਮ ਦੇ ਨਾਲ ਉਸ ਪਰਮਾਤਮਾ ਨੂੰ ਚੇਤੇ ਕੀਤਾ ਹੈ, ਉਹਨਾਂ ਨੇ ਪਾਇਆ ਹੈ। ਨਹੀਂ ਪੈਸਿਆਂ ਵਾਲੇ ਤਾਂ ਬਸ ਆਪਣੇ ਹੰਕਾਰ ਦੇ ਵਿੱਚ ਭੱਜੇ ਫਿਰਦੇ ਨੇ। ਸੋ ਭਾਈ ਇਹ ਸੀ ਭਗਵਾਨ ਕ੍ਰਿਸ਼ਨ ਜੀ ਤੇ ਅਤੇ ਸੁਦਾਮੇ।